ਦੁਕਾਨ ਕਰਨੇ ਆ, ਸਾਡਾ ਪਿੰਡ ਬੋਲੀਆਂ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ। ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ, ਬੱਲੀਆਂ ਵਗੈਰਾ ਲਾ ਕੇ, ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ। ਅਹ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ।
ਹੋਰ?
ਹੋਰ ਇੱਕ ਸਾਡਾ ਗੱਲਾ ਸੀਗਾ, ਉਹ ਲੈ ਗਏ ਆ।
ਪੈਸੇ ਕਿੰਨੇ ਕੁ ਲੱਗੇ?
ਪੈਸੇ ਸਰ ਉਹਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਹੈਗਾ ਸੀਗਾ, ਅਸੀਂ ਦੇਣਾ ਸੀ ਕਿਸੇ ਨੂੰ ਸਵੇਰੇ ਤੇ ਇਹਨਾਂ ਕਿਸੇ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾਹ ਗੁੱਗ ਚਲੋ ਭੁਗਤਾ ਦਿੰਦੇ ਨੇ। ਮਾਮਲਾ ਸਰ, ਅਸੀਂ ਇੱਥੇ ਦੁਕਾਨ ਕਰਨੇ ਆ, ਸਾਡਾ ਪਿੰਡ ਬੋਲੀਆਂ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ। ਪੰਦਰਾਂ ਤਰੀਕ ਦੀ ਗੱਲ ਆ ਤੇ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ ਤੇ
ਕਿਸ ਤਰੀਕੇ ਨਾਲ ਭੰਨੀ ਹੈ?
ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ, ਬੱਲੀਆਂ ਵਗੈਰਾ ਲਾ ਕੇ, ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ।
ਕੀ ਕੀ ਸਮਾਨ ਲੱਗਿਆ?
ਸਮਾਨ ਸਰ ਅਹ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ।
ਹੋਰ?
ਹੋਰ ਇੱਕ ਸਾਡਾ ਗੱਲਾ ਸੀਗਾ, ਉਹ ਲੈ ਗਏ ਆ।
ਪੈਸੇ ਕਿੰਨੇ ਕੁ ਲੱਗੇ?
ਪੈਸੇ ਸਰ ਉਹਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਹੈਗਾ ਸੀਗਾ, ਅਸੀਂ ਦੇਣਾ ਸੀ ਕਿਸੇ ਨੂੰ ਸਵੇਰੇ ਤੇ ਇਹਨਾਂ ਕਿਸੇ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾਹ ਗੁੱਗ ਚਲੋ ਭੁਗਤਾ ਦਿੰਦੇ ਨੇ।
ਤੇ ਹੋਰ C C T V ਲੱਗੇ ਤੁਹਾਡੇ ਜੀ?
C C T V sir ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਆਹ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ C C T V ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜਦੋਂ ਸ਼ਟਰ ਭੰਨਿਆ। ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ, ਪਰ ਇਹ ਵੀ ਉਹਨਾਂ ਮੂੰਹ ਮਾ ਬੱਧਾ ਆ ਤੇ ਪ੍ਰਸ਼ਾਸਨ ਅਗਾੜੀ ਮੰਗ ਆ ਕਿ ਇਹਦੇ ਉੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਚੋਰਾਂ ਨੂੰ ਨੰਗਿਆ ਕੀਤਾ ਜਾਵੇ। ਮਾਮਲਾ ਸਰ, ਅਸੀਂ ਇੱਥੇ ਦੁਕਾਨ ਕਰਨੇ ਆ, ਸਾਡਾ ਪਿੰਡ ਬੋਲੀਆਂ ਵਾ ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ। ਪੰਦਰਾਂ ਤਰੀਕ ਦੀ ਗੱਲ ਆ ਤੇ ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ ਤੇ
ਕਿਸ ਤਰੀਕੇ ਨਾਲ ਭੰਨੀ ਹੈ?
ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ, ਬੱਲੀਆਂ ਵਗੈਰਾ ਲਾ ਕੇ, ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ।
ਕੀ ਕੀ ਸਮਾਨ ਲੱਗਿਆ?
ਸਮਾਨ ਸਰ ਅਹ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ।
ਹੋਰ?
ਹੋਰ ਇੱਕ ਸਾਡਾ ਗੱਲਾ ਸੀਗਾ, ਉਹ ਲੈ ਗਏ ਆ।
ਪੈਸੇ ਕਿੰਨੇ ਕੁ ਲੱਗੇ?
ਪੈਸੇ ਸਰ ਉਹਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਹੈਗਾ ਸੀਗਾ, ਅਸੀਂ ਦੇਣਾ ਸੀ ਕਿਸੇ ਨੂੰ ਸਵੇਰੇ ਤੇ ਇਹਨਾਂ ਕਿਸੇ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾਹ ਗੁੱਗ ਚਲੋ ਭੁਗਤਾ ਦਿੰਦੇ ਨੇ।
ਤੇ ਹੋਰ C C T V ਲੱਗੇ ਤੁਹਾਡੇ ਜੀ?
C C T V sir ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਆਹ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ C C T V ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜਦੋਂ ਸ਼ਟਰ ਭੰਨਿਆ। ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ, ਪਰ ਇਹ ਵੀ ਉਹਨਾਂ ਮੂੰਹ ਮਾ ਬੱਧਾ ਆ ਤੇ ਪ੍ਰਸ਼ਾਸਨ ਅਗਾੜੀ ਮੰਗ ਆ ਕਿ ਇਹਦੇ ਉੱਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਚੋਰਾਂ ਨੂੰ ਨੰਗਿਆ ਕੀਤਾ ਜਾਵੇ।